ਨਵੀਂ ਖੇਤਰੀ ਪਾਰਟੀ ਉੱਭਰਨੀ ਆ, ਉਹਨਾਂ ਦੇ ਵਿੱਚੋਂ ਇੱਕ ਚਿਹਰਾ ਹੈ ਅੰਮ੍ਰਿਤਪਾਲ ਸਿੰਘ। ਸੰਸਦ ਵਿੱਚ ਸਾਰਿਆਂ ਨੇ ਸਹੁੰ ਚੁੱਕੀ, ਪੰਜਾਬ ਦੇ ਸੰਸਦ ਮੈਂਬਰਾਂ ਦੀ ਵਾਰੀ ਸੀ ਅੱਜ, ਸਾਰੇ ਇੱਕ ਇੱਕ ਕਰਕੇ ਸਹੁੰ ਚੁੱਕੀ ਆਪਣੇ ਆਪਣੇ ਅੰਦਾਜ਼ 'ਚ, ਕਿਸੇ ਨੇ ਜੈਕਾਰੇ ਵੀ ਉੱਥੇ ਛੱਡੇ, ਨਾਅਰੇ ਵੀ ਲਾਏ। ਤਾਂ ਇੱਥੇ ਅੰਮ੍ਰਿਤਪਾਲ ਸਿੰਘ ਦਾ ਨਾਮ ਤਾਂ ਬੋਲਿਆ, ਪਰ ਖੁਦ ਅੰਮ੍ਰਿਤਪਾਲ ਸਿੰਘ ਨਹੀਂ ਬੋਲੇ।
ਸਿੰਘ ਦੇਖੋ, ਜਿਹੜਾ ਪਾਰਲੀਮੈਂਟ ਆ, ਪਾਰਲੀਮੈਂਟ ਨੇ ਤੇ ਉਹੀ ਕਹਿਣਾ ਕਿ ਜਿਹੜੇ ਜਿੱਤੇ ਹੈਗੇ ਨੇ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਕੋਲੋਂ ਜੇਤੂ ਉਮੀਦਵਾਰਾਂ ਦੇ ਸਰਟੀਫਿਕੇਟ ਲਿਸਟ ਚਲੀ ਜਾਂਦੀ ਨਾ ਕਿ ਫਲਾਨੀ ਫਲਾਨੀ ਕੰਸਟੀਚੁਐਂਸੀ ਚੋਂ ਇਹ ਬੰਦਾ ਜਿੱਤਿਆ। ਜੇ ਕੋਈ ਪਾਰਟੀ ਦਾ ਤੇ ਪਾਰਟੀ ਦਾ ਜ਼ਿਕਰ ਕੀਤਾ ਜਾਂਦਾ, ਜੇ ਆਜ਼ਾਦ ਆ ਆਜ਼ਾਦ ਦਾ ਜ਼ਿਕਰ ਕੀਤਾ। ਜਦ ਖਡੂਰ ਸਾਹਿਬ ਦੀ ਵਾਰੀ ਆਈ ਤੇ ਜਿਹੜੇ ਲੋਕ ਸਭਾ ਦੇ ਸਕੱਤਰ ਆ ਗਏ ਨੇ, ਉਹਨਾਂ ਨੇ ਨਾਮ ਪੜ੍ਹਤਾ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ। ਹੁਣ ਅੰਮ੍ਰਿਤਪਾਲ ਸਿੰਘ ਤੇ ਤਾਂ ਹੀ ਪਹੁੰਚੂਗਾ ਨਾ ਸਹੁੰ ਖਾਣ ਵਾਸਤੇ ਜੇ ਉੱਥੇ ਪਾਰਲੀਮੈਂਟ ਦੇ ਵਿੱਚ ਹਾਜ਼ਰ ਹੋਵੇ। ਉਹ ਤੇ ਡਿਬਰੂਗੜ੍ਹ ਬੈਠਾ ਪੰਜਾਬ ਸਰਕਾਰ ਕਰਕੇ, ਪੰਜਾਬ ਸਰਕਾਰ ਨੂੰ ਰਿਹਾ ਨਹੀਂ ਕਰਨਾ ਚਾਹੁੰਦੀ ਹੈਗੀ ਨਾ, ਇਸ ਕਰਕੇ ਉਹ ਤੇ ਹੈ ਨਾ ਕਿ ਨਾ ਉਹਨਾਂ ਵਾਸਤੇ ਤੇ ਐਮਪੀ ਆ, ਪਰ ਸਰਕਾਰ ਛੱਡਣਾ ਨਹੀਂ ਚਾਹੁੰਦੀ, ਸਰਕਾਰ ਉਸ ਤੇ ਜਿਹੜਾ ਐਨ ਐਸ ਏ ਨਹੀਂ ਹਟਾਉਣਾ ਚਾਹੁੰਦੀ। ਹੁਣ ਸਵਾਲ ਹੈ ਕਿ ਦੋ ਸੌ ਬਤਾਲੀ ਦੇ ਕਰੀਬ ਜਿਹੜੇ ਸਾਡੇ ਪੰਜ ਸੌ ਤਰਤਾਲੀ ਵਿੱਚੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਤੇ ਪਰਚੇ ਕਿਹੜੇ ਕਿਹੜੇ ਦਰਜ ਹੋਏ ਨੇ? ਕਤਲ ਦੇ, ਇਰਾਦਾ ਕਤਲ ਦੇ, ਕੁੜੀਆਂ ਦੇ ਛੇੜਖਾਨੀ, ਸੈਕਸੁਅਲ ਹਰਾਸਮੈਂਟ, ਬਲਾਤਕਾਰ, ਅਗਵਾ ਕਰਨਾ, ਐਕਸਟੋਰਸ਼ਨ, ਡਾਕੇ। ਉਹ ਸਹੁੰ ਚੁੱਕ ਕੇ ਅੱਜ ਉਹਨਾਂ ਚੋਂ ਹਜੇ ਦੋ ਸੌ ਬਤਾਲੀ, ਹਜੇ ਬਾਕੀਆਂ ਦੀ ਵਾਰੀ ਹੋਣੀ। ਜਿਹਦੇ ਖਿਲਾਫ ਐਨ ਐਸ ਏ ਲੱਗਾ, ਪੋਲੀਟੀਕਲ ਕੇਸ ਆ, ਉਹ ਡਿਬਰੂਗੜ੍ਹ ਬੈਠਾ ਹੈਗਾ। ਇੱਕ ਇਹ ਕੋ ਇੰਜੀਨੀਅਰ ਰਾਸ਼ਿਦ ਬਾਰਾਮੂਲਾ ਤੋਂ।
ਇੰਜੀਨੀਅਰ
ਹੁਣ ਸਵਾਲ ਹੈ ਕਿ ਉਹ ਮੁਸਲਮਾਨ ਹੈ, ਸਿੱਖ ਆ। ਇੱਕ ਤੇ ਐਨ ਐਸ ਏ ਲੱਗਾ, ਇੱਕ ਤਿਹਾੜ ਜੇਲ੍ਹ ਵਿੱਚ ਬੰਦ ਆ, ਉਹਦੇ ਵਿੱਚ ਬੜੇ ਸੀਰੀਅਸ ਕੇਸ ਲੱਗੇ ਨੇ। ਪਰ ਪਾਰਲੀਮੈਂਟ ਤੇ ਮੰਨਦੀ ਕਿ ਐਮਪੀ ਚੁਣੇ ਹੋਏ ਨੇ, ਕਿਉਂਕਿ ਲੋਕਤੰਤਰ ਦੀ ਇਹ ਸਭ ਤੋਂ ਵੱਡਾ ਮੰਦਰ ਕਿਹੜਾ ਹੈਗਾ? ਉਹ ਪਾਰਲੀਮੈਂਟ ਆ। ਤੇ ਉਸ ਪਾਰਲੀਮੈਂਟ ਦੇ ਵਿੱਚ ਤੇ ਉਹ ਕਹਿੰਦੇ ਕਿ ਸਾਡਾ ਐਮਪੀ ਆ ਜੀ। ਹੁਣ ਸਰਕਾਰਾਂ ਨਹੀਂ ਮੰਨਦੀਆਂ ਤੇ ਨਾ ਮੰਨਣ, ਲੋਕ ਆਪੇ ਦੇਖ ਲੈ, ਲੋਕ ਡਿਸਾਈਡ ਕਰਨਗੇ। ਪਰ ਇੱਕ ਪਾਸੇ ਇਹ ਵੀ ਨਾ ਕਿ ਜਦੋਂ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਲੋਕਾਂ ਨੇ ਫਰਕ ਦੇ ਨਾਲ ਉਸ ਬੰਦੇ ਨੂੰ ਜਿਤਾ ਦਿੱਤਾ ਹੈਗਾ, ਹੁਣ ਇਹਦੇ 'ਚ ਤੇ ਪਾਰਲੀਮੈਂਟ ਤੇ ਕੋਈ ਕਰ ਨਹੀਂ ਸਕਦੀ ਨਾ, ਦਖਲ ਦੇ ਨਹੀਂ ਸਕਦੀ। ਉਹਨਾਂ ਨੇ ਕਿਹਾ ਵੀ ਜਿਹੜਾ ਜਿੱਤ ਕੇ ਸਹੁੰ ਚੁੱਕ ਕੇ ਤੇ ਪਾਰਲੀਮੈਂਟ ਦੇ ਉੱਥੇ ਜਾ ਕੇ ਥੋੜ੍ਹਾ ਸਹੁੰ ਚੁਕਾਊਗੀ। ਹੁਣ ਉਹਨਾਂ ਨੇ ਉਹ ਕੀ ਕਰਕੇ, ਹੋ ਸਕਦਾ ਹੁਣ ਇੱਕ ਬੜੀ ਕਾਨੂੰਨੀ ਪੇਚੀਦਗੀਆਂ ਨੇ ਕਿ ਉਹ ਐਮਪੀ ਬਣੇ ਰਹਿ ਸਕਦੇ ਨਹੀਂ, ਕਿਉਂਕਿ ਉਹ ਐਬਸੈਂਟ ਵੀ ਰਹਿ ਸਕਦੇ ਹੈਗੇ ਨੇ, ਪਰ ਉਹਨਾਂ ਨੂੰ ਤਨਖਾਹ ਜਾਂ ਭੱਤੇ ਮਿਲਣੇ ਸ਼ੁਰੂ ਹੋ ਜਾਣਗੇ। ਪਰ ਜਿਹੜੀ ਉਹਨਾਂ ਨੂੰ ਪੰਜ ਕਰੋੜ ਗ੍ਰਾਂਟ ਮਿਲੀ ਸਾਲ ਦੀ, ਸ਼ਾਇਦ ਉਹ ਕਿਵੇਂ ਖਰਚਣਗੇ ਨਾ। ਮੈਂਬਰ ਪਾਰਲੀਮੈਂਟ ਤੇ ਚੁਣੇ ਚੁਣੇ ਗਏ ਨਾ, ਹਾਜ਼ਰੀ ਨਹੀਂ ਭਰੀ ਜਾਣਗੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਦਾਂ ਦੇ ਤਿੰਨ ਚਾਰ ਐਮਪੀ ਆ ਜਿਹੜੇ ਐਮਪੀ ਚੁਣੇ ਗਏ ਸੀ, ਲੇਕਿਨ ਉਹ ਜੇਲ੍ਹ ਦੇ ਵਿੱਚ ਹੀ ਰਹੇ ਹੈਗੇ ਨੇ। ਪਰ ਹੁਣ ਜਦ ਇਹ ਕੋਰਟ ਦੇਖੇਗੀ ਕਿ ਐਨ ਐਸ ਏ ਜਿਹੜੀ ਬੰਦੇ ਤੇ ਲੱਗੀ ਉਹ ਕਦੋਂ ਹਟਾਉਣੀ ਆ, ਇੱਕ ਸਾਲ ਤੋਂ ਫਿਰ ਐਕਸਟੈਂਡ ਕਰ ਦਿੱਤੀ ਗਈ ਆ। ਇਹ ਤੇ ਸਰਕਾਰ, ਪੰਜਾਬ ਸਰਕਾਰ ਆਪਣੀ ਗੱਲ ਖੁਦ ਬਿਪਤਾ ਪਾ ਰਹੀ ਹੈ। ਪਰ ਜਿੱਥੋਂ ਤੱਕ ਉਹ ਅੱਜ ਅੰਮ੍ਰਿਤਪਾਲ ਸਿੰਘ ਹੋਣੀ ਸਹੁੰ ਨਹੀਂ ਚੁੱਕ ਪਏ, ਉਹ ਇੱਕੋ ਵਜ੍ਹਾ ਕਿ ਐਨ ਐਸ ਏ।